ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਬਣਾਵਾਂਗੇ ਆਪਾਂ ਪਾਸਤਾ। ਆਪਾਂ ਨੇ ਲਿਆ ਅੱਧਾ ਕਿੱਲੋ ਤੋਂ ਘੱਟ ਪਾਸਤਾ, ਇਸ ਤਰ੍ਹਾਂ ਦੇ ਤਿੰਨ ਕੌਲੀਆਂ। ਇੱਕ ਬੰਦੇ ਵਾਸਤੇ ਇੱਕ ਕੌਲੀ ਬਹੁਤ ਹੈ, ਬਹੁਤ ਹੋ ਜਾਂਦੀ ਹੈ। ਤਿੰਨ ਲੈ ਲਈਆਂ। ਇੱਕ ਲਈ ਹੈ ਸ਼ਿਮਲਾ ਮਿਰਚ, ਦੋ ਲਈਆਂ ਗਾਜਰਾਂ, ਦੋ ਵੱਡੇ ਪਿਆਜ਼ ਕੱਟ ਲਏ, ਹਰੀ ਮਿਰਚ ਕੱਟ ਲਈ। ਤੁਸੀਂ ਆਪਣੇ ਮਨਪਸੰਦ ਦੀ ਕੋਈ ਵੀ ਸਬਜ਼ੀ ਪਾ ਸਕਦੇ ਆ ਇਹਦੇ ਵਿੱਚ। ਚਲੋ ਜੀ, ਇਹਨੂੰ ਪਹਿਲਾਂ ਪਾਸਤੇ ਨੂੰ ਉਬਲਣਾ ਧਰਦੇ ਹਾਂ। ਲਓ ਜੀ, ਪਾਸਤੇ 'ਚ ਦੋ ਕਿੱਲੋ ਪਾਣੀ ਪਾ ਲਿਆ ਮੈਂ। ਖੁੱਲ੍ਹਾ ਡੁੱਲਾ ਹੀ ਪਾਣੀ ਪਾਵੇ, ਜ਼ਿਆਦਾ ਹੀ ਵਧੀਆ ਰਹਿੰਦਾ। ਇਹ ਆਪਾਂ ਨੇ ਪਾ ਦੇਣਾ ਅੱਧਾ ਕੁ ਚਮਚਾ ਪਾ ਦੇਣਾ ਆਪਾਂ ਨਮਕ ਦਾ ਇਹ 'ਚ, ਥੋੜ੍ਹਾ ਜਿਹਾ ਪਾ ਦੇਣਾ ਰਿਫਾਇੰਡ ਆਇਲ। ਵਿੱਚ ਇਹਦੇ ਕੋਈ ਕੜਛੀ ਪਾ ਦੇਣੀ ਹੈ ਕਿ ਥੱਲੇ ਨਾ ਲੱਗੇ। ਆਪਾਂ ਢੱਕ ਕੇ ਬਣਾਵਾਂਗੇ ਇਹਨੂੰ, ਉਬਾਲਾਂਗੇ। ਜਦ ਆਪਾਂ ਦੇਖਾਂਗੇ ਵਿੱਚ ਨੂੰ, ਜਦੋਂ ਉਬਲ ਗਿਆ ਫਿਰ ਆਪਾਂ ਬੰਦ ਕਰ ਦਾਂਗੇ ਗੈਸ। ਲਓ ਜੀ, ਉਬਾਲੀ ਆ ਗਈ। ਹੁਣ ਆਪਾਂ ਦੂਜੇ ਗੈਸ ਤੇ ਰੱਖਾਂਗੇ, ਘੱਟ ਗੈਸ ਵਾਲੇ ਪਰ। ਇਹਦੇ ਪਰ ਰੱਖਾਂਗੇ ਫਰਾਈ ਪੈਨ, ਇਹਦੇ ਪਰ ਬਣਾਵਾਂਗੇ ਤੜਕਾ ਇਹਦਾ। ਲਓ ਜੀ, ਪੈਨ ਹੋ ਗਿਆ ਗਰਮ। ਹੁਣ ਆਪਾਂ ਪਾਵਾਂਗੇ ਇਹ 'ਚ ਰਿਫਾਇੰਡ ਆਇਲ, ਇਹਨੂੰ ਗਰਮ ਕਰਾਂਗੇ। ਪਹਿਲਾਂ ਆਪਾਂ ਪਾਵਾਂਗੇ ਪਿਆਜ਼, ਇਹ ਹਲਕੇ ਬਰਾਊਨ ਕਰਨੇ ਆ। ਲਓ ਜੀ, ਪਿਆਜ਼ ਹਲਕੇ ਬਰਾਊਨ ਹੋ ਗਏ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਗਾਜਰਾਂ, ਥੋੜ੍ਹਾ ਜਿਹਾ ਗਾਜਰਾਂ ਨੂੰ ਸੇਕ ਲਵਾਵਾਂਗੇ, ਕਿਉਂ ਗਾਜਰਾਂ ਕੈੜੀਆਂ ਹੁੰਦੀਆਂ। ਸ਼ਿਮਲਾ ਮਿਰਚ ਬਾਅਦ ਚੋਂ ਪਾਵਾਂਗੇ। ਥੋੜ੍ਹਾ ਜਿਹਾ ਨਮਕ ਪਾਵਾਂਗੇ ਇਹਦੇ ਵਿੱਚ, ਨਮਕ ਨਾਲ ਗਾਜਰਾਂ ਰਿੱਝ ਜਾਣਗੀਆਂ। ਸਵਾਦ ਅਨੁਸਾਰ ਪਾਉਣਾ ਆਪਾਂ ਨੇ ਅੱਧਾ ਕੁ ਚਮਚਾ। ਇਹਨੂੰ ਪਕਾਵਾਂਗੇ ਥੋੜ੍ਹੀ ਜਿਹੀ ਦੇਰ, ਇੱਕ ਦੋ ਮਿੰਟ ਢੱਕ ਕੇ ਪਕਾਵਾਂਗੇ ਇਹਨੂੰ। ਲਓ ਜੀ, ਦੋ ਮਿੰਟ ਗਾਜਰਾਂ ਢੱਕ ਕੇ ਪਕਾ ਲਈਆਂ, ਇਹ ਹੋ ਗਿਆ ਸੌਫਟ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸ਼ਿਮਲਾ ਮਿਰਚ, ਇਹਨੂੰ ਵੀ ਥੋੜ੍ਹੀ ਸੌਫਟ ਕਰਾਂਗੇ। ਤੁਸੀਂ ਇਹਦੇ ਵਿੱਚ ਲਸਣ, ਪਿਆਜ਼, ਅਦਰਕ ਜਿਹੜਾ ਕੁਛ ਮਰਜ਼ੀ ਪਾ ਸਕਦੇ ਹੋ, ਕੋਈ ਮਰਜ਼ੀ ਸਬਜ਼ੀ। ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਇਹ। ਜਿੰਨੇ ਨੂੰ ਆਪਣਾ ਮਸਾਲਾ ਬਣਦਾ, ਉਨੇ ਨੂੰ ਪਾਸਤਾ ਉਬਲ ਜਾਂਦਾ। ਲਸਣ ਅਦਰਕ ਵਾਲੀ ਤਾਂ ਰੋਜ਼ ਹੀ ਸਬਜ਼ੀ ਖਾਂਦੇ ਹਾਂ, ਅਸੀਂ ਅੱਜ ਬਿਨਾਂ ਲਸਣ ਅਦਰਕ ਤੋਂ ਹੀ ਖਾ ਕੇ ਦੇਖਦੇ ਹਾਂ। ਅੱਗੇ ਅਸੀਂ ਪਾ ਵੀ ਲੈਂਦੇ ਹਾਂ, ਪਰ ਅੱਜ ਅਸੀਂ ਪਾਇਆ ਨਹੀਂ। ਹੁਣ ਪਾਵਾਂਗੇ ਹਰੀ ਮਿਰਚ, ਦੋ ਹਰੀਆਂ ਮਿਰਚਾਂ ਕੱਟੀਆਂ ਬਸ, ਨਾ ਲਾਲ ਮਿਰਚ ਪਾਉਣੀ ਹੈ। ਆਪਣੀ ਮਰਜ਼ੀ ਨਾਲ ਸਵਾਦ ਅਨੁਸਾਰ ਜਿਹੜੀ ਕੋਈ ਮਰਜ਼ੀ ਚੀਜ਼ ਪਾ ਸਕਦੇ ਹਾਂ।
ਲਓ ਜੀ, ਇੱਕ ਮਿਰਚ ਮਿੰਟ ਮਿਰਚਾਂ ਪਕਾ ਲਈਆਂ ਆਪਾਂ ਨੇ, ਇਹ ਵੀ ਸੌਫਟ ਹੋ ਗਈਆਂ। ਉਧਰ ਆਪਣਾ ਪਾਸਤਾ ਵੀ ਬਣ ਗਿਆ। ਗੈਸ ਕਰਤਾ ਬੰਦ, ਕੱਢ ਕੇ ਦੇਖ ਲਿਆ, ਆਪਣਾ ਹੱਥ ਨਾਲ ਦੱਬ ਹੋਣ ਲੱਗ ਗਿਆ। ਜਦੋਂ ਹੱਥ ਨਾਲ ਦੱਬ ਹੋਣ ਲੱਗ ਜਾਵੇ, ਸਮਝ ਲਓ ਆਪਣਾ ਬਣ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਕੌਲੀ ਟਮਾਟੋ ਸੌਸ ਦੀ। ਬਾਕੀ ਤੁਸੀਂ ਆਪਣੀ ਘੱਟ ਵੱਧ ਜੇ ਤੁਸੀਂ ਪਾਉਣੀ ਆ, ਉਹ ਵੀ ਤੁਸੀਂ ਪਾ ਸਕਦੇ ਹੋ। ਹੁਣ ਇਹਨੂੰ ਚੰਗੀ ਤਰ੍ਹਾਂ ਬਣਾਵਾਂਗੇ, ਜਿੰਨਾ ਚਿਰ ਤੇਲ ਨਹੀਂ ਛੱਡਦਾ ਮਸਾਲਾ, ਉਨਾ ਚਿਰ ਪਕਾਵਾਂਗੇ ਇਹਨੂੰ। ਲਓ ਜੀ, ਮਸਾਲਾ ਚੰਗੀ ਤਰ੍ਹਾਂ ਦੇਖ ਲਓ ਬਣ ਗਿਆ, ਤੇਲ ਛੱਡਤਾ, ਸੌਸ ਰਿੱਝ ਗਈ। ਝਰਨੀ ਨਾਲ ਕੱਢ ਲਿਆ ਆਪਾਂ ਨੇ ਪਾਸਤਾ ਪਾਣੀ ਵਿੱਚ ਤੋਂ ਇਸ ਤਰ੍ਹਾਂ। ਹੁਣ ਆਪਾਂ ਗੈਸ ਘੱਟ ਕਰਤਾ, ਚਾਹੇ ਗੈਸ ਬੰਦ ਕਰਕੇ, ਹੁਣ ਤਾਂ ਬਸ ਮਸਾਲਾ ਹੀ ਰਲਾਉਣਾ, ਪਾਸਤਾ ਤਾਂ ਬਣ ਗਿਆ ਬਸ। ਬਸ ਹੌਲੀ ਹੌਲੀ ਇਸ ਤਰ੍ਹਾਂ ਰਲਾ ਲੈਣਾ। ਖੁੱਲ੍ਹੇ ਜਿਹੇ ਭਾਂਡੇ 'ਚ ਰਲਦਾ ਇਹ, ਖੁੱਲ੍ਹੇ 'ਚ ਉਬਲਦਾ। ਲਓ ਜੀ, ਸਬਜ਼ੀਆਂ ਵਾਲਾ ਪਾਸਤਾ ਬਣ ਕੇ ਹੋ ਗਿਆ ਤਿਆਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।